ਸੋ ਜਗਤ ਦੇ ਮਾਲਕ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਉਹਨਾਂ ਬਾਰੇ ਦੁਨੀਆ ਬਹੁਤ ਹਲੇ ਅਣਜਾਣ ਹੈ, ਉਹਨਾਂ ਬਾਰੇ ਨਹੀਂ ਜਾਣਦੀ। ਸੋ ਉਹ ਮਹਾਂਪੁਰਸ਼, ਉਹ ਭਗਵਾਨ, ਉਹ ਬਹੁਤ ਵੱਡੀ ਸ਼ਖਸੀਅਤ ਨੇ ਜਿਨ੍ਹਾਂ ਨੂੰ ਛੇ ਪਾਤਸ਼ਾਹੀਆਂ ਦਾ ਦਰਸ਼ਨ, ਪਿਆਰ, ਸਤਿਕਾਰ ਮਿਲਿਆ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਪਿਆਰ ਮਿਲਿਆ। ਜਗਤ ਦੇ ਵਿੱਚ ਐਸਾ ਕੋਈ ਨਹੀਂ ਜੋ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਸੱਚਖੰਡ ਗਿਆਂ ਨੂੰ ਬੁਲਾ ਸਕੇ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਜੇ ਕਿਸੇ ਨੇ ਸੱਚਖੰਡ ਗਿਆਂ ਨੂੰ ਦੁਬਾਰੇ ਬੁਲਾਇਆ ਤਾਂ ਉਹ ਬਾਬਾ ਸ਼੍ਰੀ ਚੰਦਰ ਭਗਵਾਨ ਜੀ ਨੇ। ਸੋ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਨੂੰ ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਅਨੇਕਾਂ ਵਾਰ ਅਨੇਕਾਂ ਬਖਸ਼ਿਸ਼ਾਂ ਕੀਤੀਆਂ, ਉੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਕਿ ਤੁਹਾਡੇ ਘਰ ਦੇ ਕੁੱਤਿਆਂ ਦੇ ਵਿੱਚ ਵੀ ਕਰਾਮਾਤਾਂ ਹੋਇਆ ਕਰਨਗੀਆਂ। ਸੋ ਦੂਸਰੇ ਪਾਤਸ਼ਾਹ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਿੰਨਾ ਸਮਾਂ ਗੁਰਗੱਦੀ ਤੇ ਰਹੇ, ਹਰ ਸਾਲ ਬਾਬਾ ਸ਼੍ਰੀ ਚੰਦਰ ਜੀ ਨੂੰ ਮਹਾਰਾਜ ਜੀ ਨੂੰ ਮਿਲਣ ਜਾਂਦੇ ਸੀ। ਜੋ ਉਹਨਾਂ ਦੀ ਗੁਰੂ ਘਰ ਵੱਲੋਂ ਭੇਟਾ ਸੀ ਇੱਕ ਘੋੜਾ, ਪੰਜ ਸੌ ਮੋਹਰ, ਉਹ ਹਰ ਸਾਲ ਬਾਬਾ ਜੀ ਨੂੰ ਪਹੁੰਚਾਇਆ ਕਰਦੇ ਸੀ। ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ, ਉਹ ਵੀ ਸਣ ਪਰਿਵਾਰ, ਸਾਰੇ ਪਰਿਵਾਰ ਨੂੰ ਲੈ ਕੇ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਜਾਂਦੇ ਆ, ਸਾਰੇ ਪਰਿਵਾਰ ਨੂੰ ਸੇਵਾ ਦੇ ਵਿੱਚ ਲਾਉਂਦੇ ਆ। ਸੋ ਉੱਥੇ ਆਪਣੇ ਦਿਲ ਦਾ ਟੁਕੜਾ ਆਪਣਾ ਪੁੱਤਰ ਬਾਬਾ ਮੋਹਰੀ ਜੀ ਨੂੰ ਗੁਰੂ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਬਾਬਾ ਸ਼੍ਰੀ ਚੰਦ ਜੀ ਨੂੰ ਭੇਟਾ ਕਰਦੇ ਆ। ਸਤਿਗੁਰੂ ਅਮਰਦਾਸ ਮਹਾਰਾਜ ਜੀ ਨੇ ਬਹੁਤ ਸਤਿਕਾਰ ਕੀਤਾ। ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਸੋਢੀ ਸਰਕਾਰ ਦਾ ਸਮਾਂ ਆਇਆ, ਉਹਨਾਂ ਨੇ ਵੀ ਬਾਬਾ ਸ਼੍ਰੀ ਚੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਬਹੁਤ ਸਤਿਕਾਰ, ਬਹੁਤ ਮਾਣ ਆਦਰ ਕੀਤਾ। ਜਿੱਥੇ ਬਾਬਾ ਜੀ ਨੂੰ ਆਪਣੇ ਅਸਥਾਨ ਹਰਿਮੰਦਰ ਸਾਹਿਬ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਬੁਲਾਇਆ, ਸਾਡਾ ਉਦਾਸੀਆਂ ਦਾ ਮੇਨ ਅਸਥਾਨ ਵੀ ਹੈ ਉੱਥੇ। ਸੋ ਬਾਬਾ ਜੀ ਨੂੰ ਬੜਾ ਸਤਿਕਾਰ ਮਾਣ ਕੀਤਾ, ਆਪ ਆਪਣੇ ਆਸਣ ਤੋਂ ਉੱਠ ਕੇ ਬਾਬਾ ਜੀ ਨੂੰ ਆਪਣੇ ਆਸਣ ਤੇ ਬਿਠਾਇਆ। ਸੋ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਤੋਂ ਬਾਅਦ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਪੰਜਵੇਂ ਪਾਤਸ਼ਾਹ ਆਉਂਦੇ ਹੈ, ਉਹਨਾਂ ਨੇ ਵੀ ਬਾਬਾ ਸ਼੍ਰੀ ਚੰਦ ਜੀ ਦਾ ਬੜਾ ਸਤਿਕਾਰ, ਬੜਾ ਮਾਣ ਕੀਤਾ ਹੈਗਾ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਉਹਨਾਂ ਨੇ ਵੀ ਆਪਣੇ ਪਰਿਵਾਰ ਸਮੇਤ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੂੰ ਬਾਠ ਸਾਹਿਬ ਦੀ ਧਰਤੀ ਤੇ ਮਿਲੇ ਹੈ। ਛੇ ਮਹੀਨੇ ਲਗਾਤਾਰ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ ਦੇ ਲੰਗਰ ਦੀ ਸੇਵਾ ਕਰਦੇ ਰਹੇ ਹੈ। ਤੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਵੀ ਆਪਣਾ ਇੱਕ ਸੁਪੁੱਤਰ ਬਾਬਾ ਗੁਰਦਿੱਤਾ, ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ, ਬਾਬਾ ਗੁਰਦਿੱਤਾ ਜੀ ਨੂੰ ਭੇਟ ਕੀਤਾ। ਸੋ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਨੇ ਲਗਾਤਾਰ ਛੇ ਮਹੀਨੇ ਬਾਬਾ ਸ਼੍ਰੀ ਚੰਦ ਜੀ ਦੀ ਜੋ ਭਗਤੀ ਦੇ ਵਿੱਚੋਂ ਅੱਖ ਖੁੱਲ੍ਹਣ ਦੀ ਵੇਟ ਕਰਦੇ ਰਹੇ, ਉਹਨਾਂ ਨੂੰ ਮਿਲਣ ਦੀ ਵੇਟ ਕਰਦੇ ਰਹੇ ਕਦੋਂ ਸਮਾਧੀ ਚੋਂ ਬਾਹਰ ਆਉਣ। ਤੇ ਗੁਰਦੁਆਰਾ ਬਾਰਠ ਸਾਹਿਬ, ਜਿੱਥੇ ਬਾਬਾ ਸ਼੍ਰੀ ਚੰਦ ਜੀ ਨੇ ਲਗਾਤਾਰ ਬਾਹਠ ਸਾਲ ਤਪੱਸਿਆ ਕੀਤੀ ਹੈ, ਉਸ ਅਸਥਾਨ ਤੇ ਅੱਜ ਗੁਰਦੁਆਰਾ ਥੰਮਸਰ ਮੌਜੂਦ ਹੈ, ਜਿੱਥੇ ਗੁਰੂ ਅਰਜਨ ਦੇਵ ਮਹਾਰਾਜ ਜੀ ਲਗਾਤਾਰ ਛੇ ਮਹੀਨੇ ਥੰਮ੍ਹ ਦੇ ਨਾਲ ਲੱਗ ਕੇ ਬਾਬਾ ਸ਼੍ਰੀ ਚੰਦ ਜੀ ਦੀ ਸਾਰਾ ਸਾਰਾ ਦਿਨ ਵੇਟ ਕਰਦੇ ਰਹੇ। ਸੋ ਐਡੇ ਵੱਡੇ ਮਹਾਰਾਜ, ਐਡੇ ਵੱਡੇ ਭਗਵਾਨ, ਮਹਾਪੁਰਸ਼ ਸੰਤ ਬਾਬਾ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵੱਡੇ ਸਾਹਿਬਜ਼ਾਦੇ, ਵੱਡੇ ਫਰਜ਼ੰਦ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਹੋਏ ਹੈ। ਉਹਨਾਂ ਦਾ ਦੁਨੀਆ ਦੇ ਵਿੱਚ ਬੜੀ ਧੂਮ-ਧਾਮ ਦੇ ਨਾਲ ਸਾਡੇ ਸਾਰੇ ਉਦਾਸੀਨ ਸੰਪਰਦਾ ਦੇ ਵੱਲੋਂ ਉਹਨਾਂ ਦੇ ਪ੍ਰਕਾਸ਼ ਦਿਹਾੜੇ ਧੂਮ-ਧਾਮ ਦੇ ਨਾਲ ਮਨਾਏ ਜਾਂਦੇ ਹੈ। ਸੋ ਅਸੀਂ ਧੰਨਵਾਦ ਕਰਦੇ ਹਾਂ ਸੰਤ ਕੀ ਸੰਗਤ ਚੈਨਲ ਦਾ, ਕਿਉਂਕਿ ਇਹਨਾਂ ਵੱਲੋਂ ਆਪਣੀ ਸਾਰੀ ਜ਼ਿੰਦਗੀ ਉਦਾਸੀਨ ਸੰਪਰਦਾ ਮਹਾਂਪੁਰਸ਼ਾਂ ਦੇ ਸਮਾਗਮਾਂ ਦੇ ਵਿੱਚ ਲੰਘ ਗਈ ਹੈ। ਇਹਨਾਂ ਨੇ ਚੈਨਲ ਬਣਾਇਆ ਬਾਬਾ ਸ਼੍ਰੀ ਚੰਦ ਜੀ ਮਹਾਰਾਜ, ਉਹਨਾਂ ਦਾ ਪ੍ਰਚਾਰ, ਉਹਨਾਂ ਦਾ ਪ੍ਰਸਾਰ ਸਾਰੇ ਦੇਸ਼ ਦੇ ਵਿੱਚ ਪਹੁੰਚਾਇਆ। ਸਾਡੇ ਗੌਰਵ ਜੀ, ਇਹਨਾਂ ਵੱਲੋਂ ਬੜੀ ਵੱਡੀ ਸੇਵਾ ਜਿਹੜੀ ਉਹ ਨਿਭਾਈ ਜਾ ਰਹੀ ਹੈ। ਅਸੀਂ ਸਾਰਾ ਭੇਖ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ।